ਸੱਚੀ ਦੀ ਜ਼ਿੰਦਗੀ 'ਚ ਪੜ੍ਹਾਈ ਤੋਂ ਕੌਣ-ਕੌਣ ਡਰਦਾ ਸੀ? ਜੱਟਾਂ ਨੂੰ ਪੜ੍ਹਾਈ ਹੁੰਦੀ ਜ਼ਹਿਰ ਵਰਗੀ।
ਆਹ ਦੇਖੋ ਇੱਧਰ, ਆਹ ਦੇਖੋ ਇੱਧਰ।
ਨਹੀਂ, ਡਰਦੇ ਤਾਂ ਚਲੋ ਸਾਰੇ ਸੀ, ਪਰ ਮਜਬੂਰਨ ਕਰਨੀ ਪਈ ਨਾ।
ਸਾਰੇ ਹੀ ਹੁੰਦੇ ਕਰਨੇ।
ਹਾਂ,
ਤੇ ਤੁਸੀਂ ਕਿੰਨਾ ਕੁ ਡਰਦੇ ਸੀ ਜੈਸਮੀਨ?
ਮੈਂ ਤਾਂ ਬਹੁਤ ਜ਼ਿਆਦਾ ਡਰਦੀ ਸੀ ਮੈਥਸ ਤੋਂ।
ਮੈਨੂੰ ਤਾਂ ਆਪ
ਮੈਂ ਸੀ ਮੈਥਸ।
ਮੈਥਸ ਤਾਂ ਨਹੀਂ ਮੈਨੂੰ ਹੁੰਦਾ ਸੀ ਕਿ
ਮੈਂ ਤੇ ਚੱਕਰ 'ਚ ਮੈਂ ਮੈਡੀਕਲ ਕਰੀ ਤੇ ਜਦੋਂ ਮੈਂ ਬੀਐਸਸੀ ਕਰਨ ਲੱਗਿਆ ਤੇ ਉਹਦੇ 'ਚ ਫੇਰ ਆ ਗਿਆ ਬਾਇਓ ਸਾਇੰਸ।
ਫੇਰ ਆ ਗਿਆ।
ਮੈਂ ਵੇਟ ਕਰਦੀ ਮੈਂ ਆਪ ਵੇਟ ਕਰਦੀ ਸੀ ਕਿ ਕਦੋਂ ਅਸੀਂ, ਮਤਲਬ ਜਦੋਂ ਜਿਵੇਂ ਅਸੀਂ 10th ਪਾਸ ਕਰੀ, ਉਸ ਤੋਂ ਬਾਅਦ ਅਸੀਂ ਸਟਰੀਮ ਚੂਜ਼ ਕਰਨੀ ਹੈ।
ਫਿਰ ਸਾਇਨ ਥੀਟੇ ਟੈਨ ਥੀਟੇ ਕਦੇ ਜ਼ਿੰਦਗੀ 'ਚ ਨਹੀਂ ਸਮਝ ਆਏ।
ਮੈਂ ਕਿਹਾ ਜਿੱਥੇ ਮੈਥਸ ਨਹੀਂ ਆ, ਮੈਨੂੰ ਦੱਸ ਦੋ, ਮੈਂ ਉਹੀ ਲਵਾਂਗੀ ਬਸ।
Cops maths.
ਇਹ ਮੇਰੇ ਨਾਲ ਦੀ ਚੀਜ਼ ਆ।
ਖਹਿੜਾ ਛੁਡਾਇਆ।
ਸਾਡੇ ਟੀਚਰ ਸੀਗੇ ਜਾਣੀ ਉਹ, ਜਦੋਂ ਮੈਂ 6ਵੀਂ 7ਵੀਂ ਵਾਲਾ ਸੀਗਾ, ਮੈਥ ਤੋਂ ਹੀ ਭੱਜਦੇ ਹੁੰਦੇ ਸੀ, ਤਾਂ ਮੇਰੀ ਤਾਂ ਗਰੰਟੀ ਸੀ ਜਾਣੀ ਉਹਨਾਂ ਨੇ ਪਤਾ ਲੱਗਣਾ ਸੀ ਵੀ ਕਿਹੜਾ ਹੋਮਵਰਕ ਨਹੀਂ ਕੀਤਾ ਤੇ ਕਿਹਨੇ ਇਹਦਾ ਆਨਸਰ ਨਹੀਂ ਦੇਣਾ, ਤਾਂ ਉਹਨਾਂ 'ਚ ਮੇਰੀ ਤਾਂ ਪਹਿਲੇ ਨੰਬਰ ਤੇ ਕਟਾਈ ਹੁੰਦੀ ਹੁੰਦੀ ਸੀ ਵੀ ਇਹਦੇ ਤਾਂ ਪੈਣੀਆਂ ਪੈਣੀਆਂ, ਹੋਰ ਦੱਸੋ ਕਿਹਨੇ ਕਿਹਨੇ ਨਹੀਂ ਕੀਤਾ। ਤਾਂ ਇੱਕ ਦਿਨ ਮੈਂ ਕੀਤਾ, ਮੈਨੂੰ ਫੇਰ ਵੀ ਕੁੱਟਤਾ। ਮੈਂ ਕਿਹਾ ਅੱਜ ਕਿਉਂ ਕੁੱਟਦੇ ਹੋ? ਕਹਿੰਦੇ ਤਾਂ ਕੀਤਾ ਨਹੀਂ ਹੋਣਾ। ਮੈਂ ਕਿਹਾ ਨਹੀਂ, ਅੱਜ ਕਰਕੇ ਆਇਆ ਸੀਗਾ, ਹਨਾ।
ਤੇ ਤੁਸੀਂ ਮਾਹੀ?
ਮੈਥਸ।
ਮੈਥ 'ਚ ਹੀ ਖਰਾਬ ਸੀ ਕੰਮ?
ਹਾਂਜੀ। ਹਾਂਜੀ।
ਤੁਹਾਨੂੰ ਨਹੀਂ ਲੱਗਦਾ ਮੈਥ ਤੇ ਇੱਕ ਫਿਲਮ ਬਣਾ ਲਓ?
ਆ ਹੁਣ ਸਾਨੂੰ
ਸੋ ਦੋਸਤੋ, ਜਿਹਨੇ ਵੀ ਆਰਟਿਸਟ ਬਣਨਾ ਹੋਵੇ, ਪਲੀਜ਼ ਮੈਥ ਨਾ ਪੜ੍ਹਿਓ।
ਮੈਂ
ਨਹੀਂ, ਹੋਰ ਗੱਲ ਦੱਸਦੇ ਆ, ਅਸੀਂ ਤੇ ਪੈਸੇ ਧਰ ਦੋ, 10 ਮਿੰਟਾਂ 'ਚ ਗਿਣ ਦੇਣਗੇ ਤੇ 500 ਧਰ ਦੋ, ਐ ਲਾ ਕੇ ਦੇਖੋ ਜੋੜ ਘਟਾਓ ਕਰਦੇ ਤੇ ਟ੍ਰਿਗਨੋਮੈਟਰੀ ਦੀ ਭਾਈ ਨਾ ਗਿਣ ਜੋੜ ਘਟਾਓ ਨਹੀਂ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ,
ਉਦਾਂ ਗੁਣਾ ਨਹੀਂ ਆਈ, ਪਰ ਜਦੋਂ ਐਮੀ ਦੀ ਗੱਲ ਬੜੀ ਵਧੀਆ, ਕਹਿੰਦਾ ਪੈਸੇ ਧਰ ਤੂੰ ਫਟਾਫਟ ਗਿਣ ਦੇਣਗੇ।
ਐਸੇ ਅਸੀਂ ਆਪ ਨਹੀਂ ਗਿਣਦੇ।
ਔਰ ਤੁਸੀਂ ਐਂ ਕਹਿ ਦਿਓ ਵੀ ਤੇ ਪੰਜ।
ਇਹ ਐਦਾਂ ਹਜ਼ਾਰ ਦੀ ਦੱਥੀ ਛੱਡਦੇ ਨਾ ਵਿਆਹਾਂ ਦੇ ਵਿੱਚ, ਉੜਦੇ ਗਿਣਦੇ ਵੀ 990 ਨੇ ਹੈਗੇ।